ਦੇਖੋ, ਅੱਜ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਖਾਸ ਤੌਰ ਤੇ ਜਿਹੜੀ ਰੱਖੀ ਗਈ ਹੈ, ਸਾਡੇ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਵੈਸੇ ਤੁਸੀਂ ਜਾਣਦੇ ਹੋ ਕਿ ਉਹ ਸ਼ੋਸ਼ੇਬਾਜ਼ੀ ਕਰਨ ਦੇ ਔਰ ਝੂਠ ਬੋਲਣ ਦੇ ਆਦੀ ਹੈ, ਪਰ ਪਿੱਛੇ ਜੇ ਉਹਨਾਂ ਨੇ ਹੁਣੇ 2 ਦਿਨ ਪਹਿਲਾਂ ਜੰਡਪੁਰ ਵਿਖੇ ਜਿਹੜਾ ਰੁਚਿਕਾ ਪੇਪਰ ਮਿਲ, ਉਹਦੇ ਬਾਰੇ ਉਹ ਜੋ ਬੋਲ ਕੇ ਆਏ ਹੈ ਕਿ ਉਹ ਇਸ ਮਿਲ ਦੇ ਵਿਰੋਧ 'ਚ ਹੈ ਔਰ ਇਹਦਾ ਸਵਾਲ ਉਠਾਣਗੇ ਪਾਰਲੀਮੈਂਟ 'ਚ ਜਾ ਕੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਉਹਨਾਂ ਦਾ ਇਹ ਚਿੱਟਾ ਝੂਠ ਉਹਨਾਂ ਨੇ ਬੋਲਿਆ, ਕਿਉਂਕਿ ਇਸ ਦਾ ਜਿਹੜਾ ਹੈਗਾ, ਇਹਦਾ ਜਿਹੜਾ ਬੀਜ ਹੈ, ਇਹ ਇਹਨਾਂ ਨੇ ਖੁਦ ਜਿਹੜਾ 2019 ਚ ਜਿਹੜਾ ਹੈਗਾ ਉਹ ਬੋਇਆ ਸੀਗਾ। ਔਰ ਉਦੋਂ ਇਹਨਾਂ ਨੇ ਧੌਲਰਾਂ ਪਿੰਡ ਦੀ ਜਿਹੜੀ ਹੈਗੀ ਹੈ ਜ਼ਮੀਨ ਜਿਹੜੀ ਉਸ ਸਵੇਰੇ ਸਵੇਰੇ ਤੜਕੇ ਜਦੋਂ ਸਵੇਰੇ ਤਹਿਸੀਲਦਾਰ ਨੂੰ ਸਪੈਸ਼ਲੀ ਬੁਲਾ ਕੇ ਉੱਥੇ ਦੀ ਜਿਹੜੀ ਜ਼ਮੀਨ ਹੈ ਉਹ ਪ੍ਰਾਈਵੇਟ ਫਰਮ ਨੂੰ ਜਿਹੜੀ ਵੇਚੀ। ਔਰ ਉਸ ਤੋਂ ਬਾਅਦ ਇਹਨਾਂ ਦੀਆਂ ਕੋਸ਼ਿਸ਼ਾਂ ਰਹੀਆਂ ਕਿ ਇਹ ਜਿਹੜੀ ਮਿੱਲ ਹੈ ਜਲਦ ਤੋਂ ਜਲਦ ਲੱਗੇ, ਔਰ ਇਹਨਾਂ ਦੀਆਂ ਜਿਹੜੀਆਂ ਨਜ਼ਦੀਕੀਆਂ ਉਹ ਸਾਡੇ ਰਾਣਾ ਜੀ ਜਿਹੜੇ ਆਪਣੇ ਮੰਤਰੀ ਰਹੇ ਆ ਪਿੱਛੇ, ਉਹਨਾਂ ਨਾਲ ਬੜੀਆਂ ਨਜ਼ਦੀਕੀਆਂ। ਔਰ ਉਹ ਤੁਸੀਂ ਆਪਾਂ ਲੁਧਿਆਣੇ ਜਿਹੜਾ ਜਦੋਂ ਇਲੈਕਸ਼ਨ ਹੋਏ ਉਦੋਂ ਵੀ ਜਿਹੜੇ ਉਹਨਾਂ ਨੇ ਦੇਖਿਆ ਕਿ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਇਸ ਲੁਧਿਆਣੇ ਦੀ ਚੋਣ 'ਚ ਇਕੱਠੇ ਹੋ ਕੇ ਲੜੇ, ਕਿਉਂਕਿ ਇਹ ਇਕੱਠੇ ਹੋ ਕੇ ਹੀ ਇਹ ਜਿਹੜੇ ਮਾਫੀਏ ਚਲਾਉਂਦੇ ਰਹੇ ਆ। ਸੋ ਇੱਕ ਸਫੇਦ ਝੂਠ ਇਹਨਾਂ ਨੇ ਬੋਲਿਆ, ਜਦ ਕਿ ਸਾਡੀ ਪਾਰਟੀ ਜਿਹੜੀ ਕਦੇ ਵੀ ਐਸੀ ਕੋਈ ਵੀ ਇੰਡਸਟਰੀ ਨਹੀਂ ਲੈ ਕੇ ਆਏਗੀ ਜਿਹਦੇ ਨਾਲ ਕਿ ਸਾਡੇ ਹਲਕੇ ਦੇ ਲੋਕਾਂ ਦਾ ਨੁਕਸਾਨ ਹੋਵੇ, ਉੱਥੇ ਦੀ ਆਬੋ ਹਵਾ ਜਿਹੜੀ ਹੈ ਉਹ ਖਰਾਬ ਹੋਵੇ। ਬਲਕਿ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਨੇ ਤਾਂ 384 ਏਕੜ ਜਿਹੜਾ ਤਿੰਨ ਬੇਟ ਦੇ ਵਿੱਚ ਰੱਖੇ ਸੀ, ਰਾਖਵਾਂਕਰਨ ਕੀਤਾ ਸੀ ਵੀ ਇੱਥੇ ਅਸੀਂ ਇੰਡਸਟਰੀ ਲਗਾਵਾਂਗੇ, ਲੇਕਿਨ ਜਦੋਂ ਦੇਖਿਆ ਕਿ ਉਹ ਜਿਹੜੇ ਪਿੰਡਾਂ ਦੀ ਜਿਹੜੇ ਸਾਡੇ ਪੰਚਾਇਤਾਂ ਨੇ ਹਾਮੀ ਨਹੀਂ ਭਰੀ, ਤਾਂ ਅਸੀਂ ਉਹ ਪ੍ਰੋਜੈਕਟ ਰੋਕਤਾ। ਸੋ ਇਹਦੇ ਤੇ ਉਹਨਾਂ ਨੇ ਬਿਲਕੁਲ ਹੀ ਉਹਨਾਂ ਦਾ ਹੀ ਬੀਜ ਬੋਇਆ ਹੋਇਆ। ਸੋ ਮੈਂ ਇਹ ਬਹੁਤ ਕਲੀਅਰ ਕਰਨਾ ਚਾਹੁੰਦਾ। ਦੂਸਰਾ, ਮੈਂ ਤੁਹਾਡਾ ਜਿਹੜਾ ਇੱਕ ਦੂਜਾ ਝੂਠ ਉਹਨਾਂ ਦਾ ਉਹ ਹੈਗਾ ਕਿ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਸਕਿੱਲ ਇੰਸਟੀਚਿਊਟ ਹੈ, ਹਾਂਜੀ, ਇੰਸਟੀਚਿਊਟ, ਸੌਰੀ, ਸਕਿੱਲ ਇੰਸਟੀਚਿਊਟ ਜੋ ਕਿ ਚਮਕੌਰ ਸਾਹਿਬ ਵਿਖੇ ਜਿਹੜਾ ਹੈਗਾ, ਉਹਦੇ 'ਚ ਪਿਛਲੇ ਹਫਤੇ ਜਾ ਕੇ ਉਹਨਾਂ ਨੇ ਕਿਹਾ ਜੀ ਕਿ ਮੈਂ 500 ਕਰੋੜ ਰੁਪਇਆ ਇਸ ਇੰਸਟੀਚਿਊਟ ਲਈ ਦਿੱਤਾ, ਲੇਕਿਨ ਮੌਕੇ ਦੀ ਸਰਕਾਰ ਜਿਹੜੀ ਇਹਨੂੰ ਚਲਾ ਨਹੀਂ ਰਹੀ। ਇਹ ਵੀ ਇੱਕ ਬਹੁਤ ਵੱਡਾ ਝੂਠ ਹੈ, ਕਿਉਂਕਿ ਇਹ ਜਿਹੜੀ ਇੰਸਟੀਚਿਊਟ ਹੈ ਇਹਦਾ ਜਿਹੜਾ ਟੋਟਲ ਬਜਟ ਹੀ 125 ਕਰੋੜ ਸੀ। ਜਾਂ ਅਗਰ ਸਾਬਕਾ ਮੁੱਖ ਮੰਤਰੀ ਨੇ 500 ਕਰੋੜ ਦਿੱਤਾ ਹੁੰਦਾ, ਫਿਰ ਤਾਂ ਬੇਲਾ ਪਨਿਆਲੀ ਪੁਲ ਵੀ ਬਣ ਜਾਣਾ ਸੀ ਜਿਹੜਾ 114 ਕਰੋੜ ਦਾ। ਸੋ ਇੱਕ ਸਫੇਦ ਝੂਠ ਹੈ, ਜਦ ਕਿ ਇਹ ਜਿਹੜੀ ਇਸ ਯੂਨੀਵਰਸਿਟੀ ਲਈ ਜਿਹੜੀ ਜ਼ਮੀਨ ਲਿੱਤੀ ਗਈ, ਉਹਦੇ ਆ ਪੇਪਰ ਮੈਂ ਆ ਦੇਖੋ ਲੈ ਕੇ ਆਇਆ ਸਾਰਾ ਚਿੱਠਾ। ਇਹਦੇ 'ਚ ਸਾਫ਼ ਦੱਸਿਆ ਜਾਂਦਾ ਕਿ ਇਸ ਜਿਹੜੀ ਯੂਨੀਵਰਸਿਟੀ 'ਚ 42 ਕਿੱਲੇ ਜਿਹੜੀ ਜ਼ਮੀਨ ਐਕਵਾਇਰ ਹੋਈ ਸੀ ਔਰ ਜਿਹਦੀ ਕੁੱਲ ਕੀਮਤ ਬਣਦੀ ਸੀਗੀ 19.76 ਕਰੋੜ, 19 ਕਰੋੜ 76 ਲੱਖ। ਲੇਕਿਨ ਇਹ ਜਿਹੜੀ ਐਮਸੀ ਨੂੰ ਉਦੋਂ ਆਇਆ 14.81 ਕਰੋੜ ਜਿਹੜਾ ਇਹਦਾ ਆਇਆ ਔਰ ਇਹ ਜਿਹੜਾ ਤਕਰੀਬਨ 5 ਕਰੋੜ ਦੇ ਕਰੀਬ, ਹਲੇ ਵੀ ਇਹ ਪਤਾ ਨਹੀਂ ਕਿ ਉਹ 5 ਕਰੋੜ ਕਿੱਥੇ ਗਏ। ਬਲਕਿ ਇਹ ਆਮ ਚਰਚਾ ਹੈ ਕਿ ਸਾਬਕਾ ਮੁੱਖ ਮੰਤਰੀ ਨੇ ਜਦੋਂ ਉਹ ਜ਼ਮੀਨ ਵਿਕਾਈ, ਉਹਦੇ 'ਚ ਵੀ ਜਿਹੜੀ ਘਪਲੇਬਾਜ਼ੀ ਕੀਤੀ। ਤੇ ਉਸ ਤੋਂ ਬਾਅਦ ਇਹ ਜਿਹੜੀ ਇੰਦਰ ਕੁਮਾਰ ਗੁਜਰਾਲ ਯੂਨੀਵਰਸਿਟੀ ਹੈ, ਇਹਨੇ ਇਹ ਜਿਹੜਾ ਇਹਦਾ ਪੈਸਾ ਦੇਣਾ ਸੀ, ਲੇਕਿਨ ਉਹਨਾਂ ਨੇ 16/6/23 ਨੂੰ ਇਹ ਇੱਕ ਚਿੱਠੀ ਰਾਹੀਂ ਜਿਹੜਾ ਇਹ ਕਹਿ ਦਿੱਤਾ ਕਿ ਸਾਡੇ ਕੋਲ ਫੰਡ ਹੈ ਨਹੀਂ, ਅਸੀਂ ਇਸ ਇੰਸਟੀਚਿਊਟ ਨੂੰ ਅੱਗੇ ਨਹੀਂ ਚਲਾਉਣਾ ਚਾਹੁੰਦੇ। ਸੋ ਇਹ ਜਿਹੜੇ ਐਦਾਂ ਦੇ ਪ੍ਰੋਜੈਕਟ ਹੈ, ਪੁਰਾਣੀ ਸਰਕਾਰਾਂ ਦੇ ਬਿਨਾਂ ਸੋਚੇ ਸਮਝੇ ਉਹਨਾਂ ਨੇ ਪ੍ਰੋਜੈਕਟ ਲਾਤੇ। ਉਸ ਵੇਲੇ ਤਾਂ ਹਾਲਾਤ ਇਹ ਸੀ ਕਿ 400 ਇੰਜੀਨੀਅਰਿੰਗ ਕਾਲਜ ਜਿਹੜੇ ਹੁੰਦੇ ਸੀ, ਉਹਨਾਂ ਚੋਂ 150 ਇੰਜੀਨੀਅਰਿੰਗ ਕਾਲਜ ਬੰਦ ਹੋ ਚੁੱਕੇ ਸੀ। ਉਦੋਂ ਐਸੇ ਪ੍ਰੋਜੈਕਟਾਂ ਦੀ ਲੋੜ ਹੈ ਨਹੀਂ ਸੀ। ਇਹ ਤਾਂ ਹੁਣ ਅਸੀਂ ਸੋਚ ਰਹੇ ਹਾਂ ਕਿ ਇਸ ਜਿਹੜੀ ਇੰਸਟੀਚਿਊਟ ਹੈ, ਇਹਦਾ ਕੁਛ ਨਾ ਕੁਛ ਇਹ ਸਾਡੀ ਸਰਕਾਰ 'ਚ ਮੈਂ ਇੱਕ ਦੋ ਆਪਣੇ ਵਿਚਾਰ ਦਿੱਤੇ ਹੈ ਕਿ ਇਹਨੂੰ ਜਿਹੜਾ ਹੈਗਾ ਇਹਦਾ ਕਿਸੇ ਤਰ੍ਹਾਂ ਇਸ ਜਿਹੜੀ ਬਹੁਤ ਵਧੀਆ ਇਹਦੇ 11 ਬਲਾਕ ਬਣਨੇ ਸੀ, ਪਰ ਉਹਨਾਂ 'ਚ 5 ਬਲਾਕ ਤਿਆਰ ਨੇ, ਇਹਨਾਂ ਦਾ ਕੋਈ ਨਾ ਕੋਈ ਸਦਉਪਯੋਗ ਜਿਹੜਾ ਕੀਤਾ ਜਾਵੇ ਤਾਂ ਕਿ ਇਹ ਇੱਕ ਸਫੇਦ ਹਾਥੀ ਬਣ ਕੇ ਨਾ ਰਹਿ ਜਾਵੇ। ਸੋ ਤੀਸਰਾ ਝੂਠ ਜਿਹੜਾ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦਾ, ਉਹ ਇਹ ਹੈ ਕਿ ਬੇਲਾ ਪਨਿਆਲੀ ਪੁਲ ਇਹ ਇਹਨਾਂ ਨੇ 2021 ਚ ਇਹ ਪਾਸ ਕੀਤਾ ਸੀ ਕਿ 114 ਕਰੋੜ ਦਾ ਇਹ ਪੁਲ ਬਣੇਗਾ, ਪਰ ਜਿਹੜੀ ਹਾਸੋਹੀਣੀ ਗੱਲ ਇਹ ਹੈ ਕਿ ਇੱਕ ਪੈਸਾ ਨਹੀਂ ਰਿਲੀਜ਼ ਕੀਤਾ ਗਿਆ, ਇੱਕ ਇੰਚ ਜਗ੍ਹਾ ਵੀ ਜਿਹੜੀ ਐਕਵਾਇਰ ਨਹੀਂ ਕੀਤੀ ਗਈ, ਹਵਾ 'ਚ ਪੁਲ ਬਣਿਆ। ਸੋ ਇਹ ਵੀ ਉਹਨਾਂ ਦਾ ਇੱਕ ਸਫੇਦ ਝੂਠ ਹੈ ਕਿ ਉਹਨਾਂ ਨੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਜ਼ਮੀਨ ਐਕਵਾਇਰ ਕਰੇ ਤੋਂ ਉਹਨਾਂ ਨੇ ਇਹਦਾ ਉਦਘਾਟਨ ਨਵੰਬਰ 2021 ਚ ਕੀਤਾ, ਜੋ ਕਿ ਲੋਕਾਂ ਦੀ ਅੱਖਾਂ 'ਚ ਜਿਹੜਾ ਧੂੜ ਪਾਉਣ ਦੀ ਇੱਕ ਗੱਲ ਸੀ। ਔਰ ਚੌਥਾ ਮੈਂ ਜਿਹੜਾ ਗੱਲ ਕਰਨਾ ਚਾਹੁੰਦਾ, ਚੌਥਾ ਝੂਠ ਇਹਨਾਂ ਦਾ, ਆ ਕੁਝ ਦਿਨ ਪਹਿਲਾਂ, 2 ਹਫ਼ਤੇ ਪਹਿਲਾਂ ਇਹ ਸਰਕਾਰੀ ਸਬ ਡਿਵੀਜ਼ਨਲ ਹਸਪੀਟਲ ਜਿਹੜਾ ਚਮਕੌਰ ਸਾਹਿਬ ਬਣ ਰਿਹਾ, ਉੱਥੇ 50 ਬੈੱਡ ਦਾ ਹਸਪੀਟਲ ਬਣ ਕੇ ਤਿਆਰ ਹੋ ਗਿਆ। ਉੱਥੇ ਵੀ ਇਹਨਾਂ ਨੇ ਜਾ ਕੇ ਸਫੇਦ ਝੂਠ ਬੋਲਿਆ ਕਿ ਇਹ ਹਸਪਤਾਲ ਮੈਂ ਬਣਾਇਆ।
ਪਰ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਇਹਦਾ ਉਦਘਾਟਨ ਜਿਹੜਾ ਹੈਗਾ ਇਹ ਅਪ੍ਰੈਲ 2022, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ ਪਹਿਲੀ ਇੱਟ ਮੈਂ ਰੱਖੀ ਸੀ ਉੱਥੇ, ਔਰ ਇਹ ਹੁਣ ਬਣ ਕੇ ਤਿਆਰ ਹੋ ਚੁੱਕਾ। ਜਿੱਥੇ ਕਦੇ 2 ਜਾਂ 3 ਡਾਕਟਰ ਮੌਜੂਦ ਹੁੰਦੇ ਸੀ, ਅੱਜ ਉੱਥੇ 10 ਤੋਂ ਵੱਧ ਡਾਕਟਰ ਹੈ। ਹਰ ਸਪੈਸ਼ਲਿਟੀ ਦਾ ਡਾਕਟਰ ਜਿਹੜਾ ਅੱਜ ਚਮਕੌਰ ਸਾਹਿਬ ਜਿਹੜਾ ਅਵੇਲੇਬਲ ਹੈ। ਸੋ ਇੱਕ ਬਹੁਤ ਵੱਡੀ ਪ੍ਰਾਪਤੀ ਜਿਹੜੀ ਇਹ ਸਾਡੀ ਪਾਰਟੀ ਦੀ ਹੈ। ਔਰ ਮੈਂ ਸਾਬਕਾ ਮੁੱਖ ਮੰਤਰੀ ਨੂੰ ਇਸ ਤੇ ਵੀ ਸਵਾਲ ਉਠਾਉਂਦਾ ਵੀ ਤੁਸੀਂ ਤਾਂ ਇਹਦਾ ਕਦੇ ਉੱਥੇ ਵੜੇ ਨਹੀਂ, ਆ ਜਦੋਂ ਹੁਣ ਬਣ ਗਿਆ, ਤਿਆਰ ਹੋ ਗਿਆ, ਹੁਣ ਤੁਸੀਂ ਉੱਥੇ ਜਾਣਾ ਸ਼ੁਰੂ ਕੀਤਾ। ਤੇ ਪੰਜਵਾਂ ਜਿਹੜਾ ਝੂਠ ਇਹਨਾਂ ਦਾ ਮੈਂ ਤੁਹਾਨੂੰ ਆਹ ਦੱਸਣਾ ਚਾਹੁੰਦਾ, ਆਹ ਪੰਜਵਾਂ ਝੂਠ ਇਹਨਾਂ ਦਾ ਆ ਲੋਕਾਂ ਨਾਲ ਝੂਠੇ ਵਾਅਦੇ। 2017 ਤੋਂ ਲੈ ਕੇ 2022 ਦਾ ਜਿਹੜਾ ਮੈਨੀਫੈਸਟੋ ਇਹਨਾਂ ਨੇ ਕੱਢਿਆ ਸੀ, ਇਹਦੇ ਚੋਂ 21 ਨੁਕਾਤੀ ਪ੍ਰੋਗਰਾਮ ਸੀ, 21 ਇਹਨਾਂ ਨੇ ਡਿਵੈਲਪਮੈਂਟ ਦੇ ਕੰਮ ਕਰਨੇ ਸੀ, ਪਰ ਉਹਨਾਂ ਚੋਂ 20 ਜਿਹੜੇ ਹੈਗੇ ਆ ਉਹ ਬਿਲਕੁਲ ਵੀ ਜਿਹੜੇ ਪੂਰੇ ਨਹੀਂ ਹੋਏ। ਸੋ ਇੱਦਾਂ ਇਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਆ ਔਰ ਝੂਠ ਬੋਲਦੇ ਰਹੇ। ਸੋ ਇੱਕ ਅੱਜ ਮੈਂ ਇਹ ਸਾਰੇ ਝੂਠ ਤੁਹਾਡੇ ਸਾਹਮਣੇ ਉਜਾਗਰ ਕਰਨਾ ਚਾਹੁੰਦਾ ਸੀ। ਬਾਕੀ ਤੁਸੀਂ ਇੱਕ ਪ੍ਰੈਸ ਜਿਹੜਾ ਇਹ ਸਮਾਜ ਦਾ ਸ਼ੀਸ਼ਾ ਹੈ, ਤੁਸੀਂ ਵੀ ਉਹਨਾਂ ਨੂੰ ਇਹਨਾਂ ਤੇ ਸਵਾਲ ਕਰ ਸਕਦੇ ਹੋ ਵੀ ਦੱਸੋ ਬਈ ਕਿਹੜੇ 'ਚ ਅਗਰ ਮੈਂ ਕੋਈ ਝੂਠ ਬੋਲਿਆ ਤਾਂ ਉਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ ਹੋ, ਔਰ ਮੈਨੂੰ ਵੀ ਕੋਈ ਸਵਾਲ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਤੁਹਾਡਾ
ਸਰਕਾਰੀ ਪ੍ਰਾਪਰਟੀ ਤੁਸੀਂ ਗੱਲ ਕਰ ਰਹੇ ਹੋ ਵੀ ਚੰਨੀ ਸਾਹਿਬ ਨੇ ਦਿਖਾਈ ਹੈ, ਇੰਨੀ ਉਜਾੜ ਪਈ ਹੈ, ਕਦੇ ਤੁਸੀਂ ਵੀ ਆਵਾਜ਼ ਉਠਾਈ ਵੀ ਇਸ ਪ੍ਰਾਪਰਟੀ ਨੂੰ?
ਮੈਂ ਉੱਥੇ ਖੁਦ ਗਿਆ ਦੋ ਵਾਰ। ਉਸ ਤੋਂ ਬਾਅਦ ਜਿਹੜੇ ਸਾਡੇ ਟੈਕਨੀਕਲ ਸੀ ਆਪਣੇ ਐਜੂਕੇਸ਼ਨ ਦੇ ਮੰਤਰੀ ਹੈ ਹਰਜੋਤ ਬੈਂਸ ਜੀ, ਉਹਨਾਂ ਦਾ ਵੀ ਉੱਥੇ ਵਿਜ਼ਿਟ ਕਰਵਾਇਆ ਔਰ ਸਾਡੀ ਗੱਲ ਚੱਲ ਰਹੀ ਹੈ। ਹੁਣ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰਾਈਵੇਟ ਜਿਹੜਾ ਯੂਨੀਵਰਸਿਟੀਆਂ ਜਾਂ ਪ੍ਰਾਈਵੇਟ ਇੰਸਟੀਚਿਊਟ ਹੈ ਉਹਨਾਂ ਨਾਲ ਲਿੰਕ ਕਰਕੇ ਇਹਨੂੰ ਜਿਹੜੇ ਇਹਦੇ 5 ਬਲਾਕ ਬਣੇ ਆ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਉਪਯੋਗ 'ਚ ਲਿਆ ਕੇ ਕੋਈ ਸਾਡੇ ਨੌਜਵਾਨਾਂ ਲਈ ਉੱਥੇ ਵਧੀਆ ਇੰਸਟੀਚਿਊਟ ਸ਼ੁਰੂ ਕੀਤੀ ਜਾਵੇ।
ਸਰ, ਪੇਪਰ ਮਿਲ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਬਾਰ-ਬਾਰ ਲੋਕੀ ਬਿਮਾਰ ਨੇ, ਇਹ ਨਹੀਂ ਲੱਗਣੀ ਚਾਹੀਦੀ।
ਪੇਪਰ ਮਿਲ ਦੇ ਬਾਰੇ ਮੈਂ ਤੁਹਾਨੂੰ ਦੱਸਤਾ ਕਿ ਇਹਦਾ ਬੀਜ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਬੋਇਆ, ਠੀਕ ਹੈ ਜੀ, ਤੇ ਆਪਣੇ ਜਿਹੜੇ ਸਾਬਕਾ ਮੰਤਰੀ ਹੈ ਕਾਂਗਰਸ ਦੇ ਗੁਰਜੀਤ ਰਾਣਾ, I think ਉਹ ਰਾਣਾ, ਉਹਨਾਂ ਦੇ ਰਿਸ਼ਤੇਦਾਰਾਂ ਦੀ ਇਹ ਜਿਹੜੀ ਹੈਗੀ ਹੈ।
ਸਰ, ਆਪਾਂ ਆਪਣੀ ਸਰਕਾਰ ਕੁਛ ਕਰ ਰਹੀ ਹੈ ਇਸ ਬਾਰੇ?
ਸਾਡੀ ਤਾਂ ਅਸੀਂ ਤਾਂ ਬਿਲਕੁਲ ਹੀ ਖਿਲਾਫ ਹੈ ਐਸੀ ਇੰਡਸਟਰੀ। ਇਹ ਰੈੱਡ ਜ਼ੋਨ ਇੰਡਸਟਰੀ ਹੈ। ਸਾਡੀ ਸਰਕਾਰ ਬਿਲਕੁਲ ਖਿਲਾਫ ਹੈ ਇਹਦੇ ਕਿ ਐਸੀ ਇੰਡਸਟਰੀ ਇੱਥੇ ਆਵੇ ਜਿਹਦੇ ਨਾਲ ਕਿ ਸਾਡਾ ਐਨਵਾਇਰਮੈਂਟ, ਸਾਡੀ ਆਬੋ ਹਵਾ, ਪਾਣੀ, ਮਿੱਟੀ ਜਿਹੜੀ ਹੈਗੀ ਉਹ ਖਰਾਬ ਹੋਵੇ। ਅਸੀਂ ਬਿਲਕੁਲ ਹੀ ਇਹਦੇ ਖਿਲਾਫ।
ਚੰਨੀ ਸਾਹਿਬ, ਬੇਲਾ ਪਨਿਆਲੀ ਪੁਲ ਬਾਰੇ ਤੁਸੀਂ ਕੀ ਕਹਿਣਾ?
ਬੇਲਾ ਪਨਿਆਲੀ ਪੁਲ ਦਾ ਦੇਖੋ, ਮੈਂ ਇਹ ਪੁੱਟ ਅਪ ਕੀਤਾ ਹੋਇਆ ਔਰ ਉਮੀਦ ਹੈ, ਕਿਉਂਕਿ ਮੈਂ ਕੋਈ ਗਲਤ ਵਾਅਦਾ ਨਹੀਂ ਕਰਦਾ, ਮੇਰੇ ਐਫਰਟਸ ਲੱਗੇ ਹੋਏ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਜਿਹੜਾ ਇਹ ਲੋਕਾਂ ਦੀ 50 ਸਾਲ ਪੁਰਾਣੀ ਮੰਗ ਹੈ, ਇਹਨੂੰ ਵੀ ਪੂਰਾ ਕਰੀਏ।
ਹਸਪੀਟਲ ਦੀ ਗੱਲ ਕੀਤੀ ਆ ਵੀ ਇੱਥੇ ਅਸੀਂ 10 ਡਾਕਟਰਾਂ ਦਾ ਪ੍ਰਬੰਧ ਕਰਤਾ, ਜਿਹੜੀ ਚੰਨੀ ਨੇ ਇੱਕ ਵੀਡੀਓ ਜਾਰੀ ਕੀਤੀ, ਉਹ ਡਾਕਟਰਾਂ ਦੀ ਸੀਟਾਂ ਜਿਹੜੀਆਂ ਖੁੱਲ੍ਹੀ ਨੇ ਤੇ ਬਾਕੀ ਜਿਹੜੇ 6 ਡਾਕਟਰ ਨੇ ਉਹਨਾਂ ਬਾਰੇ।
ਚਰਨਜੀਤ ਸਿੰਘ ਚੰਨੀ ਨੂੰ ਇਹ ਪੁੱਛਿਓ ਕਿ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਉਸ ਹਸਪਤਾਲ ਦਾ ਤੁਸੀਂ ਕਦੇ ਪਹਿਲਾਂ ਤਾਂ ਪੱਥਰ ਨਹੀਂ ਰੱਖਿਆ, ਫਿਰ 2 ਜਾਂ 3 ਡਾਕਟਰ ਤੋਂ ਵੱਧ ਉੱਥੇ ਕਦੇ ਨਹੀਂ ਹੋਏ। ਸਾਡੀ ਸਰਕਾਰ ਵੇਲੇ ਤਾਂ 10-12 ਡਾਕਟਰ, ਠੀਕ ਹੈ ਜੀ, ਤੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ। ਲੋਕ, ਮੈਂ ਰੋਜ਼ ਉੱਥੇ ਪਰਸੋਂ ਹੀ ਵਿਜ਼ਿਟ ਕਰਕੇ ਆਇਆ, ਪੂਰੇ ਉੱਥੇ ਡਾਕਟਰ ਅਵੇਲੇਬਲ ਨੇ, ਦਵਾਈਆਂ ਅਵੇਲੇਬਲ ਹੈ ਔਰ ਬਹੁਤ ਜਲਦ ਇਹਦਾ ਸਭ ਸਾਡੇ ਜਿਹੜੇ ਸਤਿਕਾਰਯੋਗ ਮੁੱਖ ਮੰਤਰੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਆ ਕੇ ਇਹਦਾ ਉਦਘਾਟਨ ਕਰਨ।
ਸਰ, ਮੁਹੱਲਾ
ਤੇ ਇੱਕ ਡਾਕਟਰੀ ਦਾ ਜਿਹੜਾ ਕਿ ਤੁਸੀਂ ਗੱਲ ਕਰ ਰਹੇ ਸੀ, ਉਹ ਪਹਿਲਾਂ 376 ਦੀ ਗੱਲ ਕੀਤੀ ਵੀ ਉੱਥੇ ਲੋਕਾਂ ਦੇ ਕਹਿਣ ਤੇ ਆਪਾਂ ਡਾਕਟਰੀ ਜਿਹੜੀ
ਕਿੱਥੇ ਜੀ?
ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਏਕੜ ਦੇ ਵਿੱਚ ਜਿਹੜੀ ਸੀਗੀ, ਲੋਕ ਨਹੀਂ ਚਾਹੁੰਦੇ ਸੀਗੇ ਉਹਨਾਂ
ਹਾਂ, ਉਹ ਜਿਹੜਾ ਹੈਗਾ ਦੇਖੋ ਜੀ, 384 ਏਕੜ ਬੇਟ ਦੇ 4 ਪਿੰਡ ਲਏ ਸੀ, ਇੱਕ ਧੌਲਰਾਂ, ਬਸੀ ਗੁਜਰਾਂ, ਕੀੜੀ ਤੇ ਮਤੋਤਾ। ਇਹਨਾਂ 4 ਪਿੰਡਾਂ ਦੀ ਜਿਹੜੀ ਪੰਚਾਇਤਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ 384 ਏਕੜ ਸਾਨੂੰ ਦਿਓ ਤੇ ਇੱਥੇ ਅਸੀਂ ਜਿਹੜਾ ਹੈਗਾ ਇੱਕ ਇੰਡਸਟਰੀਅਲ ਜ਼ੋਨ, ਜਿਹੜਾ ਪੋਲਿਊਸ਼ਨ ਫ੍ਰੀ ਇੰਡਸਟਰੀ ਇੱਥੇ ਲਗਾਉਣੀ ਸੀ। ਲੇਕਿਨ ਅਫਸੋਸ ਇਹ ਹੈ ਕਿ ਉਹਨਾਂ ਪੰਚਾਇਤਾਂ ਨੇ ਜਿਹੜਾ ਉਹ ਮਤਾ ਪਾ ਕੇ ਨਹੀਂ ਦਿੱਤਾ ਔਰ ਜ਼ਬਰਦਸਤੀ ਕਰਨਾ ਸਾਡੀ ਜਿਹੜੀ ਸਰਕਾਰ ਹੈ ਉਹਦਾ ਜਿਹੜਾ ਹੈਗਾ ਰੁਖ ਨਹੀਂ ਹੈ, ਅਸੀਂ ਜ਼ਬਰਦਸਤੀ ਨਹੀਂ ਕੀਤੀ, ਇਸ ਕਰਕੇ ਉਹ ਜਿਹੜਾ ਪ੍ਰੋਜੈਕਟ ਹੈ ਇੱਦਾਂ ਇੰਸਟਾਲ ਹੋ ਗਿਆ।
ਤੇ ਜ਼ਿਲ੍ਹੇ ਵਿੱਚ ਹੋਰ ਵੀ ਜਗ੍ਹਾ ਜਿਹੜਾ ਹੈਗਾ ਡਾਕਟਰੀ ਦਾ ਰੌਲਾ ਪੈ ਰਿਹਾ, ਜੇ ਆਪਾਂ ਲੋਕਾਂ ਦੀ ਸਾਈਡ ਵੀ ਚੱਲੀ ਤੇ ਹੋਰ ਵੀ ਕਈ ਥਾਵਾਂ ਤੇ ਡਾਕਟਰ ਦੀ ਗੱਲ ਹੋ ਰਹੀ ਹੈ ਜਿੱਥੇ ਲੋਕੀ ਵਿਰੋਧ ਕਰਨ ਲੱਗ ਜਾਂਦੇ ਡਾਕਟਰੀ ਦਾ। ਤੇ ਜੇ ਆਪਾਂ ਹੁਣ ਰੁਜ਼ਗਾਰ ਦੀ ਗੱਲ ਕਰੀਏ ਤਾਂ ਡਾਕਟਰੀ ਲੱਗੂ, ਰੁਜ਼ਗਾਰ ਕਿਵੇਂ ਜਿਹੜਾ ਆਊਗਾ ਉਹਦਾ ਕਿਆ?
ਕਿਵੇਂ? ਮੈਂ ਤੁਹਾਡਾ ਸਵਾਲ ਨਹੀਂ ਸਮਝਿਆ।
ਜਦੋਂ ਕੋਈ ਡਾਕਟਰੀ ਨਹੀਂ ਲੱਗੂ ਜ਼ਿਲ੍ਹੇ ਦੇ ਵਿੱਚ ਤਾਂ ਰੁਜ਼ਗਾਰ ਕਿਵੇਂ ਆਊਗਾ?
ਲੋਕੀ ਲੱਗਣ ਨਹੀਂ ਦੇ ਰਹੇ ਤਾਂ।
ਰੁਜ਼ਗਾਰ ਦੇ ਲਈ ਵੀ ਕੀ ਕਰ ਰਿਹਾ?
ਇੰਡਸਟਰੀ ਤਾਂ ਦੇਖੋ ਹੁਣ ਸਰਕਾਰ ਵੱਲੋਂ ਤਾਂ ਪੂਰੀ ਕੋਸ਼ਿਸ਼ ਹੈ। ਤੁਸੀਂ ਦੇਖਿਆ ਕਿ ਸਰਕਾਰ ਦੀ ਪਹਿਲਾਂ ਵੀ 1400-1500 ਏਕੜ ਤੇ ਇੰਡਸਟਰੀ ਲਾਉਣ ਦੀ ਕੋਸ਼ਿਸ਼ ਹੋਈ, ਲੇਕਿਨ ਲੋਕਾਂ ਦਾ ਵਿਰੋਧ ਹੋਇਆ ਤਾਂ ਉਹ ਬੰਦ ਕਰਤਾ। ਹੁਣ ਇੱਥੇ ਵੀ ਜਿਹੜਾ ਅਸੀਂ 384 ਏਕੜ ਜਿਹੜਾ ਹੈਗਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਲੋਕ ਨਹੀਂ ਮੰਨਦੇ। ਤਾਂ ਜਿਹੜਾ ਜਿੱਥੇ ਲੋਕ ਪਸੰਦ ਨਾ ਕਰਨ ਫਿਰ ਅਸੀਂ, ਪਰ ਵੈਸੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ 97,000 97 ਲੱਖ 97,000 ਕਰੋੜ ਦਾ ਜਿਹੜਾ ਨਿਵੇਸ਼ ਪੰਜਾਬ 'ਚ ਹੋ ਚੁੱਕਿਆ। ਤੁਸੀਂ ਸਾਡੇ ਹਲਕੇ ਦੀ ਹੋਈ ਗੱਲ ਕਰ ਲਓ ਤਾਂ 50 ਯੂਨਿਟ, ਘੱਟੋ ਘੱਟ 50 ਯੂਨਿਟ ਸਾਡੇ ਹਲਕੇ 'ਚ ਜਿਹੜੇ ਨਵੇਂ ਲੱਗੇ ਆ, ਜਿਨ੍ਹਾਂ 'ਚ ਕਿ 2 ਜਰਮਨ ਕੰਪਨੀਆਂ, ਫਰੀਡਨਬਰਗ ਤੇ ਵਾਈਬਰਾ ਅਕੂਸਟਿਕ, ਇਹ ਦੋ ਮੋਰਿੰਡੇ ਲੱਗ ਚੁੱਕੀਆਂ। ਇੱਕ ਜੈਪਨੀਜ਼ ਕੰਪਨੀ, ਦੋ ਟਾਟਾ ਦੀਆਂ, ਟਾਟਾ ਰੀਵਾਇਰ ਤੇ ਇੱਕ ਟਾਟਾ ਹੋਰ ਟਾਟਾ ਦੀਆਂ ਕੰਪਨੀਆਂ। ਸੋ ਬਹੁਤ ਸਾਰੀਆਂ ਕੰਪਨੀਆਂ ਲੱਗ ਚੁੱਕੀਆਂ। ਜਿੱਥੇ ਵਿਰੋਧ ਹੁੰਦਾ ਫਿਰ ਉੱਥੇ ਤੁਸੀਂ ਦੇਖਿਆ ਹੀ, ਅਗਰ ਲੋਕ ਨਾ ਚਾਹਣ ਤਾਂ ਫਿਰ ਸਰਕਾਰ ਜ਼ਬਰਦਸਤੀ ਨਹੀਂ ਉੱਥੇ ਕਰ
ਡਾਕਟਰ ਸਾਹਿਬ, ਜਿਹੜੀ ਮਿਲ ਦੀ ਹੈਗੀ ਵਿਰੋਧ ਕਰ ਰਹੇ ਨੇ ਲੋਕ, ਇਹਦੇ ਤੇ ਜਿਹੜੀ ਹੁਣ ਤੱਕ ਕਾਰਵਾਈ ਹੋਈ ਹੈ, ਕਿਆ ਉਹ ਸਰਕਾਰ ਉਹਨੂੰ ਰਿਵਰਸ ਕਰ ਸਕਦੀ ਹੈ ਜਾਂ ਕਿਆ ਉਹਨੂੰ ਰਿਵਰਸ ਕਰਨ ਦਾ ਕੋਈ ਪਲਾਨ ਬਣਾ ਕੇ ਹੁਣ ਤੱਕ ਬਣ ਰਿਹਾ?
ਸਕਦੀ। ਦੇਖੋ, ਹਲੇ ਤੱਕ ਇਹ ਜਿਹੜੇ ਜਿਹੜੇ ਜਿਨ੍ਹਾਂ ਨੇ ਇੰਡਸਟਰੀ ਲਗਾਉਣੀ ਹੈ, ਵੈਸੇ ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਉਹ ਐਮਐਲਏ ਕੋਲ ਆਉਂਦੇ, ਲੇਕਿਨ ਹਲੇ ਤੱਕ ਉਹਨਾਂ ਨੇ ਮੈਨੂੰ ਅਪਰੋਚ ਨਹੀਂ ਕੀਤਾ। ਮੈਂ ਤਾਂ ਪਬਲਿਕ ਓਪੀਨੀਅਨ ਦੀ ਗੱਲ ਕਰਦਾ, ਪਬਲਿਕ ਦਾ ਓਪੀਨੀਅਨ ਜਿਹੜਾ ਉਹਦੇ ਬੇਸ ਤੇ ਮੈਂ ਆਪਣਾ ਬਿਆਨ ਦੇ ਰਿਹਾ। ਹਲੇ ਤੱਕ ਉਹਨਾਂ ਨੇ, ਜੇ ਉਹ ਚਾਹੁੰਦੇ, ਅਗਰ ਉਹਨਾਂ ਦੇ ਇੰਡਸਟਰੀ ਜੋ ਲਗਾਉਣਾ ਚਾਹੁੰਦੇ ਉਹਦੇ 'ਚ ਅਗਰ ਉਹ ਇਹ ਤੱਤ ਰੱਖਦੇ ਮੇਰੇ ਸਾਹਮਣੇ ਜਾਂ ਅਗਰ ਉਹ ਇਹ ਪ੍ਰੂਵ ਕਰਦੇ ਕਿ ਇਹਦਾ ਵਾਤਾਵਰਨ ਤੇ ਕੋਈ ਅਸਰ ਨਹੀਂ ਹੋਣਾ, ਤਾਂ ਹੋ ਸਕਦਾ ਉਹਦੇ ਬਾਰੇ ਜਿਹੜਾ ਸੋਚਿਆ ਜਾ ਸਕਦਾ ਸੀ। ਪਰ ਅੱਜ ਤੱਕ ਉਹਨਾਂ ਨੇ ਜਿਹੜਾ ਹੈਗਾ ਮੈਨੂੰ ਅਪਰੋਚ ਨਹੀਂ ਕੀਤਾ। ਤੇ ਜੋ ਲੋਕਾਂ ਦੀ ਜਿਹੜੀ ਰਾਏ ਹੈ, ਅਸੀਂ ਲੋਕਾਂ ਦੀ ਰਾਏ ਨਾਲ ਚੱਲ ਰਹੇ ਹਾਂ ਵੀ ਅਸੀਂ ਲੋਕਾਂ ਦੇ ਹੱਕ 'ਚ ਹਾਂ, ਅਸੀਂ ਲੋਕਾਂ ਦੇ ਵਿਰੋਧ 'ਚ ਨਹੀਂ ਹਾਂ।
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੀ ਦੇਖਦੇ ਹੋ?
ਜੇਕਰ ਤੁਹਾਨੂੰ ਅਪਰੋਚ ਕਰਦੇ ਆ, ਫਿਰ ਤੁਸੀਂ ਮੀਡੀਏਟਰ ਬਣ ਕੇ?
ਅਗਰ ਉਹ ਮੈਨੂੰ ਅਪਰੋਚ ਕਰਨਗੇ, ਉਹਦੀਆਂ ਜਿਹੜੀਆਂ ਅਸੀਂ ਦੇਖਾਂਗੇ ਵੀ ਉਹ ਕੀ ਕਹਿਣਾ ਚਾਹੁੰਦੇ ਆ। ਪਹਿਲਾਂ ਤਾਂ ਆਉਣ ਮੇਰੇ ਕੋਲ, ਅਸੀਂ ਉਹ ਦੇਖਾਂਗੇ ਵੀ ਉਹ ਜੋ ਲੋਕ ਵਿਰੋਧ ਕਰ ਰਿਹਾ ਉਹਦਾ ਉਹਨਾਂ ਕੋਲ ਕੀ ਆਨਸਰ ਹੈ, ਉਹਦਾ ਕੀ ਜਵਾਬ।
ਸਰ, ਇੱਕ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੀ ਕਰ ਰਿਹਾ?
ਹਾਂਜੀ, ਲੈਂਡ ਪੂਲਿੰਗ ਸਕੀਮ ਦੇਖੋ, ਸਰਕਾਰ ਇੱਕ ਸਕੀਮ ਲੈ ਕੇ ਆਈ ਸੀ ਲੈਂਡ ਪੂਲਿੰਗ ਦੀ, ਲੇਕਿਨ ਉਸ ਦਾ ਜਿਹੜਾ ਹੈਗਾ ਵਿਰੋਧ ਹੋਇਆ। ਪਰ ਲੋਕਾਂ, ਮਾਨ ਸਾਹਿਬ ਨੇ ਸ਼ਰੇਆਮ ਕਿਹਾ ਵੀ ਅਸੀਂ ਕੋਈ ਵੀ ਕੰਮ ਜਿਹੜਾ ਹੈਗਾ, ਮੈਂ ਵੀ ਦੱਸਿਆ ਵੀ ਸਾਡੇ ਹਲਕੇ ਜ਼ਬਰਦਸਤੀ ਨਹੀਂ ਕਰਦੇ, ਕਿਸੇ ਨਾਲ ਜ਼ਬਰਦਸਤੀ ਨਹੀਂ ਹੈ। ਤੇ ਮਾਨ ਸਾਹਿਬ ਹੁਣੇ ਪਿੱਛੇ ਜੇ ਚਮਕੌਰ ਸਾਹਿਬ ਆਏ ਸੀ, ਉਹਨਾਂ ਨੇ ਉੱਥੇ ਵੀ ਕਿਹਾ ਕਿ ਸਾਡੀ ਗੱਲਬਾਤ ਚੱਲ ਰਹੀ ਹੈ, ਅਸੀਂ ਲੋਕਾਂ ਦੀ ਵੀ ਸੁਣਾਂਗੇ, ਕਿਸਾਨਾਂ ਦੀ ਸੁਣਾਂਗੇ, ਫਿਰ ਇਸ ਤੇ ਕੋਈ ਰਾਏ ਜਿਹੜੀ ਉਹ ਬਣੇ।
ਲਾਸਟ ਕੁਐਸਚਨ, ਉਹਦੇ ਬਾਅਦ ਸੀਨੀਅਰ ਸਾਡੇ ਬੱਚੇ ਆ। ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਚਮਕੌਰ ਦੇ ਵਿੱਚ ਚੱਲਿਆ, ਕਿੰਨੀ ਕੀ ਕਾਮਯਾਬੀ ਰਹੀ? ਤੇ ਦੂਸਰਾ ਕੁਐਸਚਨ ਮੇਰੇ ਨਾਲ ਇਹ ਹੈ, ਕੱਚੇ ਮੁਲਾਜ਼ਮਾਂ ਲਈ ਤੁਸੀਂ ਚਮਕੌਰ ਦੇ ਲਈ ਕੀ ਕਰਦੇ?
ਦੇਖੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਮੈਨੂੰ ਇਹ ਦੱਸਦੇ ਮਤਲਬ ਖੁਸ਼ੀ ਮਹਿਸੂਸ ਹੋ ਰਹੀ ਕਿ 90% ਸਾਡੇ ਹਲਕੇ 'ਚ ਜਿਹੜਾ ਨਸ਼ਾ ਖਤਮ ਹੋ ਚੁੱਕਾ। ਮੇਰੇ ਨਾਲ ਪੁਰਸ਼ੋਤਮ ਸਿੰਘ ਜੀ ਮਾਹਲ, ਇਹ ਸਾਡੇ ਕੋਆਰਡੀਨੇਟਰ ਨੇ ਯੁੱਧ ਨਸ਼ਿਆਂ ਵਿਰੁੱਧ ਦੇ, ਇਹ ਵੀ ਤੁਹਾਨੂੰ ਦੱਸਣਗੇ। ਪਰ ਮੈਂ ਤੁਹਾਨੂੰ ਆਪ ਪ੍ਰਤੱਖ ਜਿਹੜੇ ਪਿੰਡ ਗੜ੍ਹ ਮੰਨੇ ਜਾਂਦੇ ਸੀ, ਸੋਲਖੀਆਂ, ਸਹੇੜੀ, ਉੱਥੇ ਮੈਂ ਖੁਦ, ਵੈਸੇ ਤਾਂ ਹਰ ਪਿੰਡ 'ਚ ਮੈਂ ਗਿਆ, ਪਰ ਇਹ ਜਿਹੜੇ ਗੜ੍ਹ ਸੀਗੇ ਬੇਲਾ, ਇੱਥੇ ਅੱਜ ਲੋਕ ਕਹਿੰਦੇ ਵੀ ਅਸੀਂ ਬੜੇ ਸੁਖੀ ਹਾਂ, ਸਾਡਾ ਜਿਹੜਾ ਹੈਗਾ 0%। ਕਈ ਪਿੰਡ ਤਾਂ ਇਹ 0 ਪਰ ਇੱਥੇ ਆਪਣਾ ਭੈਣੀ ਪਿੰਡ ਹੈ, ਉਹਨਾਂ ਨੇ ਸ਼ਰੇਆਮ ਅਨਾਉਂਸ ਕੀਤਾ। ਫਿਰ ਆ ਸਾਡਾ ਆਪਣਾ ਬੜੀਆਂ ਝੱਲੀਆਂ, ਠੀਕ ਹੈ ਜੀ, ਬੰਦੇ ਮਾਲਾਂ, ਉਹ ਕਹਿੰਦੇ ਸਾਡੇ 0% ਨਸ਼ਾ। ਇੱਕ ਬਹੁਤ ਵੱਡੀ ਕਾਮਯਾਬੀ ਜਿਹੜੀ ਇਹ ਨਸ਼ੇ ਦੇ ਖਿਲਾਫ ਪਹਿਲੀ ਵਾਰੀ ਕਿਸੇ ਸਰਕਾਰ ਨੇ ਕੀਤੀ ਹੈ। ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਚਾਹੇ ਉਹ ਇਹ ਜਿਹੜੇ 20 ਸਾਲ ਗੁਜ਼ਰੇ ਆ 2002 ਤੋਂ ਲੈ ਕੇ 2022 ਤੱਕ, ਇਹਨਾਂ 'ਚ 10 ਸਾਲ ਕਾਂਗਰਸ ਨੇ ਰਾਜ ਕੀਤਾ, 10 ਸਾਲ ਬਾਦਲਾਂ ਨੇ, ਔਰ ਰੱਜ ਕੇ ਇਹਨਾਂ ਨੇ ਨਸ਼ੇ ਵੇਚੇ ਆ, ਲੋਕਾਂ ਨੂੰ ਨਸ਼ੇੜੀ ਬਣਾਇਆ। ਔਰ ਜਿਹੜੀਆਂ ਇਹਨਾਂ ਨੇ ਦੁਕਾਨਾਂ ਖੋਲ੍ਹੀਆਂ ਸੀ, ਇੰਜੀਨੀਅਰਿੰਗ ਕਾਲਜ, ਉਹ ਸਿਰਫ ਲੋਕਾਂ ਨੂੰ ਲੁੱਟਣ ਦੇ ਬਹਾਨੇ ਸੀ। 15-15, 20-20 ਲੱਖ ਹਰ ਬੱਚੇ ਤੋਂ ਫੀਸ ਲੈ ਕੇ ਉਹਨਾਂ ਨੇ ਉਹਨਾਂ ਨੂੰ ਸੜਕਾਂ, ਡਿਗਰੀਆਂ ਲੈ ਕੇ ਸੜਕਾਂ ਤੇ ਛੱਡਤਾ, ਕਿਸੇ ਤਰ੍ਹਾਂ ਦਾ ਰੋਜ਼ਗਾਰ ਨਹੀਂ ਦਿੱਤਾ। ਪਹਿਲੀ ਸਰਕਾਰ ਹੈ ਜਿਹਨੇ 56,000 ਨੌਕਰੀਆਂ 3.25 ਸਾਲਾਂ 'ਚ ਦਿੱਤੀਆਂ। ਜਿਹੜੀਆਂ ਪੁਰਾਣੀਆਂ ਸਰਕਾਰਾਂ, ਉਹ 20 ਸਾਲਾਂ 'ਚ 20,000 ਨੌਕਰੀ ਨਹੀਂ ਦਿੱਤੀ ਹੋਈ।
ਕੱਚੇ ਮੁਲਾਜ਼ਮਾਂ ਬਾਰੇ?
ਕੱਚੇ ਮੁਲਾਜ਼ਮਾਂ ਦਾ ਦੇਖੋ, ਤੁਸੀਂ ਰੋਜ਼ ਪੜ੍ਹਦੇ ਹੋ ਕਿ ਹੌਲੀ ਹੌਲੀ ਸਾਰੇ ਜਿੰਨੇ ਵੀ ਕੱਚੇ ਮੁਲਾਜ਼ਮ ਹੈ, ਟੀਚਰ ਜਿਹੜੇ ਹੈ, 12,000 ਤੋਂ ਵੱਧ ਜਿਹੜੇ ਕੱਚੇ ਟੀਚਰ ਸੀਗੇ, ਉਹਨਾਂ ਨੂੰ ਪੱਕਾ ਕੀਤਾ ਗਿਆ। ਡੇ ਬਾਈ ਡੇ ਅਸੀਂ ਜਿੱਦਾਂ ਜਿੱਦਾਂ ਸਾਡਾ ਜਿਹੜਾ ਹੈਗਾ ਖਜ਼ਾਨਾ ਭਰੀ ਜਾ ਰਿਹਾ, ਅਸੀਂ ਹੋਰ ਜਿਹੜੇ ਹੈਗੇ ਮੁਲਾਜ਼ਮ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪੱਕੇ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਹੋਏਗੀ ਕਿ ਸਾਰੇ ਮੁਲਾਜ਼ਮ ਅਸੀਂ ਕੱਚੇ ਜਿਹੜੇ ਪੱਕੇ ਕਰੀਏ।
ਐਸਸੀ ਐਕਟ ਦਾ ਪਰਚਾ ਹੋਇਆ ਜੀ 30 ਤਰੀਕ ਨੂੰ।
ਕਿਹੜਾ ਜੀ?
ਲੋਕਾਂ ਦਾ ਕਹਿਣਾ ਕਿ ਐਮਐਲਏ ਸਾਹਿਬ ਜੀ ਸ਼ਾਇਦ ਇਹ ਉਹ ਬੰਦੇ ਨੂੰ ਫੜਿਆ ਨਹੀਂ ਜਾ ਰਿਹਾ ਜੀ, ਉਹ ਦੋਸ਼ ਲਗਾ ਰਹੇ ਨੇ।
ਦੇਖੋ, ਲੋਕ ਦੇਖੋ, ਦੋਸ਼ ਕੋਈ ਵੀ ਕੁਝ ਵੀ ਕਹਿ ਸਕਦਾ ਹੈ, ਪਰ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਕਹਿਣਾ ਚਾਹੁੰਦਾ, ਮੇਰਾ ਕੋਈ ਉਹਦੇ 'ਚ ਹੱਥ ਨਹੀਂ।
ਤੇ ਬਦਲੇ ਧਰਨਾ ਲੱਗਿਆ ਜੀ ਕੱਲ੍ਹ।
ਇਹ ਧਰਨਾ ਲੱਗਿਆ ਤਾਂ ਦੇਖੋ, ਜੋ ਆਪਣਾ ਪ੍ਰਸ਼ਾਸਨ ਹੈ, ਉਹ ਉਹਦਾ ਕੰਮ ਕਾਰ, ਸਾਡੇ ਵੱਲੋਂ ਨਾ ਡਿਪਟੀ ਕਮਿਸ਼ਨਰ ਨੂੰ, ਨਾ ਐਸਐਸਪੀ ਤੇ ਕਿਸੇ ਤਰ੍ਹਾਂ ਦਾ ਕੋਈ ਜ਼ੋਰ ਨਹੀਂ ਹੈ, ਨਾ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੋ ਬਣਦੀ ਕਾਰਵਾਈ, ਜਿਸ ਤੇ ਵੀ ਜੋ ਬਣਦੀ ਕਾਰਵਾਈ, ਉਹ ਕੀਤੀ ਜਾਵੇ।